ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਬਿਖ ਖਾਈ। ਮਾਇਆ ਮੋਹ ਪਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਬਾਰੰ ਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨੁ ਤ੍ਰਪੀਐ। ਪਰਮਾਤਮਾ ਦਾ ਨਾਮ ਬਾਰ ਬਾਰ ਜਪਣਾ, ਪਰਮਾਤਮਾ ਦਾ ਸਿਮਰਨ ਕਰਨਾ, ਸਤਿਗੁਰੂ ਕਹਿੰਦੇ ਨੇ ਇਹਦੇ ਨਾਲ ਇਨਸਾਨ ਨੂੰ ਰੱਜ ਆ ਸਕਦਾ ਹੈ, ਇਹਦੇ ਨਾਲ ਇਨਸਾਨ ਤ੍ਰਿਪਤ ਹੋ ਸਕਦਾ ਹੈ।
ਧਨ ਦੌਲਤ ਇਨਸਾਨ ਦੇ ਕੋਲ ਜਿਤਨੀ ਆ ਜੇ ਨਹੀਂ ਰੱਜ ਆਵੇਗਾ, ਹੋਰ ਵਸਤੂਆਂ ਪਦਾਰਥਾਂ ਕਿਤਨੀ ਆ ਜਾਣ ਨਹੀਂ ਰੱਜ ਆਵੇਗਾ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ। ਸਤਿਗੁਰੂ ਕਹਿੰਦੇ ਰੱਜ ਸਿਰਫ ਇਹਨੂੰ ਪਰਮਾਤਮਾ ਦੇ ਨਾਮ ਦੇ ਨਾਲ ਆ ਸਕਦਾ, ਉਹੀ ਇਨਸਾਨ ਦਾ ਰੱਜ ਹੈ। ਉਹਨੂੰ ਪੀ ਕੇ ਇਨਸਾਨ ਤ੍ਰਿਪਤ ਹੋ ਜਾਂਦਾ ਪਰਮਾਤਮਾ ਦੇ ਅੰਮ੍ਰਿਤ ਰੂਪੀ ਨਾਮ ਨੂੰ। ਨਾਮ ਰਤਨ ਜਿਨ ਗੁਰਮੁਖ ਪਾਇਆ, ਕਿ ਜਿਨ੍ਹਾਂ ਪਿਆਰਿਆਂ ਨੇ ਨਾਮ ਪਾਇਆ ਹੈ, ਪਰਮਾਤਮਾ ਦਾ ਨਾਮ ਜਪਿਆ, ਕਿ ਧੰਨਤਾ ਦੇ ਯੋਗ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਵਾਰ-ਵਾਰ ਇਹਨੂੰ ਨਾਮ ਜਪਣ ਦੀ, ਪਰਮਾਤਮਾ ਦੇ ਯਾਦ ਦੇ ਵਿੱਚ ਤੇਰਾ ਸਮਾਂ ਲੰਘੇ, ਵਾਰ-ਵਾਰ ਸਤਿਗੁਰੂ ਚੇਤਾ ਯਾਦ ਕਰਵਾ ਰਹੇ ਨੇ। ਸਤਿਗੁਰੂ ਕਹਿੰਦੇ ਨੇ ਅੰਤਰ ਅਗਨ ਨ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਬਾਹਰ ਦਾ ਇਹਦਾ ਵਿਖਾਵਾ ਅਨੇਕਾਂ ਤਰੀਕਿਆਂ ਦੇ ਨਾਲ ਕੀਤਾ ਹੋਇਆ ਹੈ, ਅਨੇਕਾਂ ਤਰੀਕਿਆਂ ਦੇ ਨਾਲ ਇਨਸਾਨ ਕਰਦਾ ਪਿਆ। ਬਾਹਰ ਦੀ ਅੱਗ ਲੱਗ ਜੇ ਇਹ ਬੜੇ ਯਤਨ ਕਰੇਗਾ ਬੁਝਾਉਣ ਦੇ ਲਈ, ਪਾਣੀ ਪਾਵੇਗਾ, ਕੋਈ ਹੋਰ ਯਤਨ ਕਰੇਗਾ। ਬਾਹਰ ਦਾ ਨੁਕਸਾਨ ਇਹਨੂੰ ਦਿਸਦਾ ਤਾਂ ਇਹ ਦੁਬਾਰਾ ਫਿਰ ਉਹ ਨੁਕਸਾਨ ਦੇ ਨੇੜੇ ਨਹੀਂ ਜਾਵੇਗਾ ਕਿ ਨੁਕਸਾਨ ਹੋਵੇਗਾ। ਤਾਂ ਸਤਿਗੁਰੂ ਕਹਿੰਦੇ ਨੇ ਜਦ ਬਾਹਰ ਦੀ ਅੱਗ ਤਾਂ ਇਨਸਾਨ ਸਮਝ ਆ ਰਹੀ ਹੈ ਕਿ ਪਾਣੀ ਦੇ ਨਾਲ ਬੁਝੇਗੀ, ਜਿਹੜੀ ਸਤਿਗੁਰੂ ਕਹਿੰਦੇ ਨੇ ਅੰਦਰ ਇਹਦੇ ਅੱਗ ਲੱਗੀ ਹੈ, ਆਪਣੇ ਵੱਲੋਂ ਤਿਆਗੀ ਬਣੇ ਹੋਏ ਮਨੁੱਖ ਦੇ ਮਨ ਵਿੱਚ ਤ੍ਰਿਸ਼ਨਾ ਦੀ ਬਲਦੀ ਅੱਗ ਗੁਰੂ ਤੋਂ ਬਿਨਾਂ ਨਹੀਂ ਬੁਝ ਸਕਦੀ। ਬਾਹਰ ਦੀ ਪੂਰ ਤੈਨੂੰ ਦਿਸਦੀ ਹੈ, ਬਾਹਰ ਦੀਆਂ ਧੂਣੀਆਂ ਬੜਾ ਤਾਪਦਾ ਹੈ, ਅੰਦਰ ਦੀ ਅੱਗ ਤੇਰੀ ਤ੍ਰਿਸ਼ਨਾ ਦੀ ਲੱਗੀ ਹੈ, ਕਾਮ ਕ੍ਰੋਧ ਹੰਕਾਰ ਦੀ ਲੱਗੀ ਹੈ। ਬਾਹਰ ਦੀ ਅੱਗ ਦਾ ਤਾਂ ਇਲਾਜ ਹੈ, ਅੰਦਰ ਦੀ ਅੱਗ ਦਾ ਇਲਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਬਾਣੀ ਦੇ ਕੋਲ ਹੈ। ਸਤਿਗੁਰੂ ਕਹਿੰਦੇ ਨੇ ਗੁਰ ਬਿਨ ਗੁਰ ਸੇਵਾ ਬਿਨ ਭਗਤ ਨ ਹੋਵੀ, ਕਿਉ ਕਰ ਚੀਨਸ ਆਪੈ। ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਪਰਮਾਤਮਾ ਦੀ ਭਗਤੀ ਹੋ ਨਹੀਂ ਸਕਦੀ। ਇਹ ਮਨਮੁਖ ਆਪਣੇ ਆਤਮਿਕ ਜੀਵਨ ਨੂੰ ਕਿਵੇਂ ਪਛਾਣੇ? ਪਰਮਾਤਮਾ ਤੋਂ ਬਿਨਾਂ ਨਹੀਂ ਰੱਬ ਦੀ ਬੰਦਗੀ ਹੋ ਸਕਦੀ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। ਸਤਿਗੁਰੂ ਕਹਿੰਦੇ ਨੇ ਇਨਸਾਨ ਹੈ ਜਿਹੜਾ ਇਹ ਉਹਦਾ ਅੰਤਰਾਤਮੇ ਨੂੰ ਜਾਣਨਾ ਚਾਹੁੰਦਾ, ਆਪਣੇ ਆਪ ਨੂੰ ਜਾਣਨਾ ਚਾਹੁੰਦਾ, ਪਰ ਬਦਕਿਸਮਤੀ ਹੈ ਕਿ ਰੱਬ ਦਾ ਇਹ ਸਿਮਰਨ ਨਹੀਂ ਕਰ ਪਾਉਂਦਾ। ਬਹੁ ਵੇਦ ਪਾਠ ਸਭ ਸੋਧਾ, ਬਹੁ ਵਿਧ ਵੇਦ ਪਾਠ ਸਭ ਸੋਧਾ। ਭਾਵੇਂ ਉਸਨੇ ਕਈ ਤਰੀਕਿਆਂ ਨਾਲ ਸਾਰੇ ਵੇਦ ਪਾਠ ਸੋਧੇ ਨੇ, ਸੋਧ ਲਏ ਨੇ। ਦੇਹੀ ਮੈਂ ਜੋ ਅਲ ਰਹਿ ਅਲਪਤਾ ਤੇ ਜਨ ਕੀ ਪੂਰਨ ਕਾਲੀ ਹੈ। ਬੜੇ ਨੇ ਯਤਨ ਕੀਤੇ ਨੇ ਕਿ ਰੱਬ ਦਾ ਨਾਮ ਜਪਿਆ ਜਾਏ, ਰੱਬ ਦੀ ਬੰਦਗੀ ਕਰੀ ਜਾਏ, ਪਰ ਸਤਿਗੁਰੂ ਕਹਿੰਦੇ ਨੇ ਅੰਦਰ ਕੁਝ ਹੋਰ ਹੈ ਤੇ ਬਾਹਰ ਇਹਦੇ ਕੁਝ ਹੋਰ ਹੈ। ਰੱਜ ਆਉਣਾ ਭਾਈ ਪਰਮਾਤਮਾ ਦੇ ਨਾਮ ਦੇ ਨਾਲ। ਨਾਮ ਰਤਨ ਜਿਨ ਗੁਰਮੁਖ ਪਾਇਆ। ਜਦੋਂ ਰੱਬ ਦਾ ਨਾਮ ਪਾਉਂਦਾ, ਸਤਿਗੁਰੂ ਕਹਿੰਦੇ ਨੇ ਫਿਰ ਰੱਬ ਦੀ ਰਹਿਮਤ ਵਸਦੀ ਹੈ। ਤਿਸ ਕਿਛ ਅਵਰ ਨਾਹੀ ਦ੍ਰਿਸ਼ਟ ਆਇਆ। ਰੱਬ ਦੀ ਰਹਿਮਤ ਇਹ ਹੁੰਦੀ ਹੈ, ਫਿਰ ਉਹਨੂੰ ਦੁਨੀਆ ਦੇ ਵਿੱਚ ਹੋਰ ਕੁਝ ਵਿਖਾਈ ਕੁਝ ਦਿੰਦਾ ਨਹੀਂ। ਰੱਬ ਦੀ ਰਹਿਮਤ, ਰੱਬ ਦੀ ਅਜ਼ਾਮਤ, ਰੱਬ ਦੀ ਕਿਰਪਾ ਦਿਸਦੀ ਹੈ। ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਉਹ ਫਿਰ ਰੱਬ ਨੂੰ ਮਹਿਸੂਸ ਕਰਦਾ ਹੈ। ਸਤਿਗੁਰੂ ਕਹਿੰਦੇ ਨੇ ਨਾਮ ਧਨ ਨਾਮੋ ਰੂਪ ਰੰਗ। ਪਰਮਾਤਮਾ ਦਾ ਨਾਮ ਅਤੇ ਪਰਮਾਤਮਾ ਦਾ ਰੂਪ, ਪਰਮਾਤਮਾ ਦਾ ਰੰਗ, ਇਹ ਤਿੰਨੋਂ ਹੀ ਦੁਨੀਆ ਦੇ ਵਿੱਚ ਪਰਮਾਤਮਾ ਨੂੰ ਮਹਿਸੂਸ ਕਰਦਾ ਹੈ। ਨਾਮ ਵੀ ਉਸੇ ਦਾ, ਧਨ ਦੌਲਤ ਵੀ ਉਸੇ ਦੀ ਹੈ ਤੇ ਰੂਪ ਵੀ ਉਸੇ ਦਾ ਤੇ ਰੰਗ ਵੀ ਉਸੇ ਦਾ ਹੈ। ਮੇਰੇ ਕਮਾਇਆ ਧਨ ਦੌਲਤ ਨਹੀਂ ਆ ਸਕਦੀ, ਕਿਉਂਕਿ ਧਨ ਦੌਲਤ ਜੋੜ ਤਾਂ ਲਈ ਹੈ, ਇਹਨੂੰ ਸਾਂਭਣਾ ਕਿਵੇਂ ਹੈ। ਕਬੀਰ ਖੋਡੀ ਖੋਡੀ ਜੋਰ ਕੈ ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਕਬੀਰ ਜੀ ਕਹਿੰਦੇ ਨੇ ਇਨਸਾਨ ਧਨ ਦੌਲਤ ਕਮਾ ਤਾਂ ਲੈਂਦਾ ਹੈ, ਉਸ ਕਮਾਈ ਨੂੰ, ਉਸ ਧਨ ਦੌਲਤ ਨੂੰ ਇਹ ਆਪ ਵੀ ਲਾਹਨਤ ਲੈਂਦਾ ਅਤੇ ਕਮਾਈ ਹੋਈ ਜਿਹੜੀ ਇਹਦੀ ਕਿਰਤ ਹੈ ਉਹ 'ਤੇ ਵੀ ਲਾਹਨਤ ਲੱਗ ਜਾਂਦੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਕਮਾ ਰਿਹਾ ਰੱਬ ਨੂੰ ਨਹੀਂ ਜਾਣਦਾ, ਰੱਬ ਤੋਂ ਬੇਮੁਖ ਹੋ ਕੇ ਚੱਲਦਾ। ਇਹਨੇ ਫਰੇਬ ਕੀਤਾ, ਧੋਖਾ ਕੀਤਾ, ਚਤਰਾਈਆਂ ਚਲਾਕੀਆਂ ਕੀਤੀਆਂ, ਉਹਦੇ ਨਾਲ ਇਹਨੇ ਕਿਰਤ ਕਰ ਜੋ ਵੀ ਕਮਾਈ ਹੈ ਲੱਖਾਂ ਤੱਕ ਪਹੁੰਚ ਗਿਆ। ਸਤਿਗੁਰੂ ਕਹਿੰਦੇ ਕਮਾਇਆ ਹੋਇਆ ਤੇਰਾ ਧਨ ਦੌਲਤ ਕਿਸੇ ਅਰਥ ਦਾ ਨਹੀਂ ਹੈ, ਇਹ ਤੇਰਾ ਸੰਗੀ ਸਾਈ ਵੀ ਨਹੀਂ ਬਣੇਗਾ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਅੰਮ੍ਰਿਤ ਨੂੰ ਕਦੇ ਨਹੀਂ ਸਤਿਗੁਰੂ ਕਹਿੰਦੇ ਕਿ ਜ਼ਹਿਰ ਬਣੇਗਾ। ਵਿਖਿਆ ਕਹਿੰਦੇ ਨੇ ਜ਼ਹਿਰ, ਵਿਖਿਆ ਦੇ ਨਾਲ, ਫਰੇਬ ਦੇ ਨਾਲ, ਧੋਖੇ ਦੇ ਨਾਲ ਕਮਾਇਆ ਹੋਇਆ ਤੇਰਾ ਧਨ ਦੌਲਤ ਸਤਿਗੁਰੂ ਕਹਿੰਦੇ ਜ਼ਹਿਰ ਬਣੇਗਾ। ਅੱਜ ਬਣ ਜੇ ਮਾਲੇ, ਕੱਲ੍ਹ ਬਣ ਜੇ, ਇਹਨੇ ਜ਼ਹਿਰ ਬਣਨਾ। ਮਾੜੇ ਕਰਮਾਂ ਨੇ ਤੇਰਿਆਂ ਨੇ ਜ਼ਹਿਰ ਬਣਨਾ। ਕਿਸੇ ਦੀ ਨਿੰਦਿਆ ਚੁਗਲੀ ਨੇ ਤੇਰੇ ਲਈ ਜ਼ਹਿਰ ਬਣਨਾ, ਅੱਜ ਬਣ ਜੇ ਭਾਵੇਂ ਕੱਲ੍ਹ ਬਣ ਜੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਜਿਹੜਾ ਰੱਬ ਦਾ ਪਿਆਰਾ ਹੈ ਉਹ ਜ਼ਹਿਰ ਨਹੀਂ, ਉਹ ਤਾਂ ਫਿਰ ਨਾਮ ਧਨ ਵੀ ਰੱਬ ਦਾ ਕਹਿੰਦਾ ਸਤਿਗੁਰੂ ਤੁਹਾਡਾ ਹੈ, ਭਾਵੇਂ ਘੱਟ ਹੈ ਭਾਵੇਂ ਵੱਧ ਹੈ।
ਅਤੇ ਰੂਪ ਰੰਗ ਪਰਮਾਤਮਾ ਦਾ ਬਿਰਾਜਮਾਨ ਹੈ। ਰੂਪ ਵੀ ਰੱਬ, ਰੱਬ ਦੀ ਹੈ, ਰੰਗ ਵੀ ਰੱਬ ਦੀ ਹੈ। ਜਦੋਂ ਤਿੰਨੇ ਗੱਲਾਂ, ਧਨ, ਰੂਪ ਅਤੇ ਰੰਗ, ਤਿੰਨੇ ਗੱਲਾਂ ਹੀ ਪ੍ਰਵਾਨ ਕਰ ਲੈਂਦਾ ਇਨਸਾਨ, ਤਾਂ ਫਿਰ ਇਹ ਰੱਬ ਦੇ ਦਰ 'ਤੇ ਆਪ ਵੀ ਪ੍ਰਵਾਨ ਹੋ ਜਾਂਦਾ ਹੈ। ਨਾਮੋ ਸੁਖ ਹਰ ਨਾਮ ਕਾ ਸੰਗ, ਤੇ ਪ੍ਰਭੂ ਦੇ ਨਾਮ ਦਾ ਉਹ ਸਦਾ ਸੰਗ ਕਰਦਾ ਹੈ। ਕਿਉਂਕਿ ਜਦੋਂ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਤਾਂ ਰੱਬ ਦੀ ਰਜ਼ਾ ਦੇ ਵਿੱਚ ਆਨੰਦ ਹੀ ਆਨੰਦ ਹੈ, ਖੁਸ਼ੀਆਂ ਖੁਸ਼ੀਆਂ ਨੇ। ਨਾਮ ਰਸ ਜੋ ਜਨ ਤ੍ਰਿਪਤਾਨੇ, ਜੋ ਮਨੁੱਖ ਨਾਮ ਦੇ ਸਵਾਦ ਵਿੱਚ ਰੱਜ ਗਏ ਨੇ, ਮਨ ਤਨ ਨਾਮੈ ਨਾਮ ਸਮਾਨੇ, ਉਹਨਾਂ ਦੇ ਮਨ ਤਨ ਕੇਵਲ ਪ੍ਰਭੂ ਨਾਮ ਵਿੱਚ ਜੁੜੇ ਰਹਿੰਦੇ ਨੇ। ਜਿਨ੍ਹਾਂ ਨੂੰ ਚਸਕਾ ਪੈਂਦਾ, ਤਾਂ ਸਤਿਗੁਰੂ ਜਦੋਂ ਰੱਬ ਦੇ ਜੁੜਨ ਦੀ ਗੱਲ ਕਰਦੇ ਨੇ, ਰੱਬ ਦੇ ਨਾਲ ਜੁੜਨ ਦੇ ਬੰਦਗੀ ਕਰਨੇ, ਜੋ ਅਮਲੀ ਅਮਲ ਲੁਭਾਨਾ। ਨਾਮ ਦੇ ਵਿੱਚ ਕਹਿੰਦੇ ਇੱਦਾਂ ਤੈਨੂੰ ਜੁੜਿਆ ਹੋਣਾ ਚਾਹੀਦਾ ਜਿਵੇਂ ਅਮਲੀ ਨੂੰ ਅਮਲ ਦੇ ਵਿੱਚ ਲੁਭਾਨਾ ਹੋ ਜਾਂਦਾ ਹੈ। ਜਦੋਂ ਤੱਕ ਅਮਲੀ ਬੰਦਾ ਜੋ ਕਿਸੇ ਦਾ ਸੇਵਨ ਕਰਦਾ, ਉਦੋਂ ਤੱਕ ਉਹਨੂੰ ਛੂਹ ਨਹੀਂ ਲੈਂਦਾ ਜਾਂ ਖਾ ਨਹੀਂ ਲੈਂਦਾ, ਉਦੋਂ ਤੱਕ ਉਹਦਾ ਮੰਜੀ ਤੋਂ ਉੱਠਣਾ ਬੜਾ ਮੁਸ਼ਕਲ ਹੈ। ਇਹ ਸਤਿਗੁਰਾਂ ਨੇ ਐਗਜੈਂਪਲ ਲਈ ਹੈ ਕਿ ਉਹਦਾ ਅਮਲੀ ਅਮਲ ਲੁਭਾਨਾ, ਜਿਵੇਂ ਅਮਲੀ ਅਮਲ ਦੇ ਵਿੱਚ ਲੁਭਾਨ ਹੋਇਆ ਪਿਆ, ਇੱਦਾਂ ਰੱਬ ਦੇ ਨਾਮ ਦੇ ਵਿੱਚ ਹੋ ਮੰਜੀ ਤੋਂ ਉੱਠਣ ਤੋਂ ਪਹਿਲਾਂ ਰੱਬ ਦੀ ਯਾਦ ਆਵੇ, ਰੱਬ ਦਾ ਨਾਂ ਤੈਨੂੰ ਚੇਤੇ ਆਵੇ। ਫਿਰ ਸਾਰੀ ਜ਼ਿੰਦਗੀ ਉਹਦੀ ਰੱਬ ਦੇ ਨਾਂ ਦੀ ਲੋਰ ਚੜ੍ਹੀ ਰਹਿੰਦੀ ਹੈ, ਆਨੰਦ ਆਨੰਦ ਦੇ ਵਿੱਚ ਹੀ ਵਿਚਰਦਾ ਸਤਿਗੁਰੂ ਕਹਿੰਦੇ ਨੇ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਊਠਤ ਬੈਠਤ ਸੋਭਤ ਨਾਮ। ਇਹ ਫਿਰ ਜਦੋਂ ਵੀ ਵਿਚਰਦਾ, ਉੱਠਦਿਆਂ ਹੋਇਆਂ ਬਹਿੰਦਿਆਂ ਹੋਇਆਂ ਰੱਬ ਦੇ ਨਾਮ ਦੇ ਵਿੱਚ ਵਿਚਰਦਾ, ਰੱਬ ਦੀ ਬੰਦਗੀ ਚੱਲਦੀ ਹੈ, ਉੱਠਦਿਆਂ ਬਹਿੰਦਿਆਂ ਸੌਂਦਿਆਂ। ਸਤਿਗੁਰੂ ਕਹਿੰਦੇ ਖਾਵੰਦਿਆਂ ਪਹਿਨੰਦਿਆਂ, ਇਹ ਫਿਰ ਉਹਨਾਂ ਦੇ ਵਿੱਚ ਮੁਕਤ ਹੁੰਦਾ ਇਨਸਾਨ ਜਦੋਂ ਰੱਬ ਦਾ ਨਾਮ ਜਪਦਾ। ਕਹੋ ਨਾਨਕ ਜਨ ਕੈ ਸਦਕਾ ਆ ਕਿਸ ਇਹੋ ਸੇਵਕਾਂ ਦਾ ਸਦਾ ਆਹਾਰ ਹੁੰਦਾ ਹੈ ਇਨਸਾਨ ਦੇ ਲਈ। ਸਤਿਗੁਰੂ ਕਹਿੰਦੇ ਨੇ ਰੱਬ ਦੀ ਜਿਹੜੀ ਦਾਤ ਹੈ ਉਹ ਇਹ ਹੈ ਕਿ ਰੱਬ ਦੇ ਦਰ 'ਤੇ ਇਹਨੇ ਨਾਮ ਜਪਣਾ ਹੈ, ਰੱਬ ਦੇ ਦਰ 'ਤੇ ਬੰਦਗੀ ਕਰਨੀ ਹੈ, ਫਿਰ ਸਤਿਗੁਰਾਂ ਦੇ ਦਰ 'ਤੇ ਪ੍ਰਵਾਨ ਹੁੰਦਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਦੋਂ ਇਨਸਾਨ ਰੱਬ ਦੇ ਨਾਮ ਦੇ ਨਾਲ ਜੁੜਦਾ ਤਾਂ ਉਦੋਂ ਰੱਬ ਦੀਆਂ ਅਜਾਮਤਾਂ ਵਰਤੀਆਂ ਜਾਂਦੀਆਂ ਨੇ, ਰੱਬ ਦੀ ਕਿਰਪਾ ਹੁੰਦੀ ਹੈ। ਹੁਣ ਜਦੋਂ ਰੱਬ ਦੀ ਕਿਰਪਾ ਹੋਣੀ ਹੈ ਤਾਂ ਰੱਬ ਨੇ ਕਸਵੱਟੀ ਪਾਉਣੀ ਹੈ।
ਕਸਵੱਟੀ ਉਹ ਕਿਸ ਤਰੀਕੇ ਦੇ ਨਾਲ ਲੈਂਦਾ ਸੰਗਤ, ਜੋ ਆਪਣੀ ਮਰਜ਼ੀ ਹੈ ਰੱਬ ਦੀ, ਪਰਮਾਤਮਾ ਦੀ, ਸਾਡੇ ਸਰੀਰ 'ਤੇ ਲੈਂਦਾ, ਪਰਿਵਾਰ 'ਤੇ ਲੈਂਦਾ, ਕਿਸ ਤਰੀਕੇ ਦੇ ਨਾਲ ਸਾਡੀ ਕਿਰਤ ਕਮਾਈ ਦੇ ਵਿੱਚ ਕਸਵੱਟੀ ਲਾਉਂਦਾ, ਕੋਈ ਪਤਾ ਨਹੀਂ ਰੱਬ ਦੀ ਕਸਵੱਟੀ ਲਾਉਂਦਾ। ਹੁਣ ਜਦੋਂ ਰੱਬ ਦੀ ਕਸਵੱਟੀ ਲੱਗਦੀ ਹੈ ਭਾਈ ਮੰਝ ਜੀ ਨੇ, ਅਤੇ ਜਦੋਂ ਉਹਨਾਂ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਨਹੀਂ ਗਏ ਸੀ, ਉਹ ਮੁਖੀਏ ਸੀ ਸਿੱਖ ਸਰਵਰੀ, ਜਿਹੜੇ ਇਹ ਸਰਵਰੀਏ ਨੇ ਉਹਨਾਂ ਦੇ ਨਾਲ ਇਹ ਮਾਤਾ ਦੇ ਜਾਂਦਾ, ਆਪਣੇ ਪੀਰਾਂ ਫਕੀਰਾਂ 'ਤੇ ਜਾਂਦਾ, ਉੱਦਾਂ ਦਾ ਇਹ ਫਿਰ ਹਾਲ ਮੰਨ ਲਓ ਆਪਣਾ ਹੁਲੀਆ ਬੁਲਾ ਲੈਣਾ, ਉੱਦਾਂ ਦਾ ਪੇਸ ਭੇਖ ਪਹਿਲਾਂ ਬਣਾ ਲੈਣਾ ਸੀ, ਇੱਦਾਂ ਦੇ ਬਣਾ ਲੈਂਦੇ ਸੀ। ਤਾਂ ਜਦੋਂ ਭਾਈ ਮੰਝ ਜੀ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਏ ਨੇ, ਐਸਾ ਇੱਦਾਂ ਦੀ ਆਨੰਦ, ਇੱਦਾਂ ਦਾ ਲੋਰ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਮਿਲੇ ਇਹਨੂੰ, ਤਾਂ ਇਹ ਦੁਬਾਰਾ ਫਿਰ ਕਹਿੰਦਾ ਮੈਂ ਨਹੀਂ ਜਾਣਾ। ਤਾਂ ਜਦੋਂ ਦੁਬਾਰਾ ਵਾਪਸ ਗਏ ਆ, ਜਿਹੜਾ ਘਰ ਦੇ ਵਿੱਚ ਇਹਨੇ ਕਬਰਾਂ ਬਣਾਈਆਂ ਨੇ, ਘਰ ਦੇ ਵਿੱਚ ਜਿਹੜਾ ਸਭ ਕੁਝ ਥਾਂ ਟਿਕਾਣਾ ਬਣਾਇਆ ਇਹਨੇ, ਉਹ ਸਭ ਕੁਝ ਇਹਨੇ ਭੰਨ ਦਿੱਤਾ, ਘਰ ਦੇ ਵਿੱਚੋਂ ਇਹਨੇ ਕੱਢ ਦਿੱਤਾ। ਤਾਂ ਜਦੋਂ ਕਸਵੱਟੀ ਪਈ ਹੈ ਰੱਬ ਦੀ, ਮੱਝਾਂ ਗਾਵਾਂ ਇਹਦੀਆਂ ਮਰਨੀਆਂ ਸ਼ੁਰੂ ਹੋ ਗਈਆਂ, ਕਾਰੋਬਾਰ ਠੱਪ ਹੋ ਗਿਆ। ਨਗਰ ਦਾ ਮੁਖੀਆ ਬਣਾਇਆ ਸੀ, ਨਗਰ ਵਾਲੇ ਕਹਿੰਦੇ ਨੇ ਇਹ ਤਾਂ ਮਾੜੇ ਕਰਮ ਨੇ ਇਹਦੇ, ਮਾੜੇ ਭਾਗ ਨੇ ਇਹਦੇ, ਇਹਨੇ ਸਖੀ ਸਰਵਰੀਆਂ ਦੀ ਪੂਜਾ ਕਰਦਾ ਸੀ, ਉਹਨਾਂ ਦਾ ਅਪਮਾਨ ਕੀਤਾ ਨੇ, ਕਬਰਾਂ ਬਾਹਰ ਕੱਢ ਦਿੱਤੀਆਂ ਨੇ ਆਪਣੇ ਘਰ ਦੇ ਵਿੱਚੋਂ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਕਹਿੰਦੇ ਜਾ ਆਇਆ, ਉੱਥੋਂ ਸ਼ਬਦ ਲੈ ਆਇਆ, ਗੁਰੂ ਦਾ ਮੂਲ ਮੰਤਰ ਲੈ ਆਇਆ, ਗੁਰਮੰਤਰ ਲੈ ਆਇਆ, ਕਹਿੰਦਾ ਹੁਣ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਰੱਬ ਇੱਕੋ ਹੀ ਹੈ ਪਰਮਾਤਮਾ, ਜਿਹੜਾ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਵਿਆਪਕ ਹੈ। ਤਾਂ ਜੋ ਉਸ ਸਮੇਂ ਕਸਵੱਟੀ ਪਈ ਸੀ, ਕਿਹੜੇ ਕਿਹੜੇ ਨੇ ਆਪਣੇ ਪਰਿਵਾਰ ਵਾਲੇ ਸਾਥ ਛੱਡ ਗਏ, ਅਤੇ ਦੂਸਰਾ ਜਿਹੜਾ ਇਹਨਾਂ ਦੇ ਨਾਲ ਵਿਚਰਦੇ ਸੀ ਧਰਮ ਵਾਲੇ, ਇਹਨਾਂ ਦੇ ਸਖੀ ਸਰਵਰੀਏ, ਉਹਨਾਂ ਨੇ ਇਹਨਾਂ 'ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ, ਮਾੜਾ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਇਹਨਾਂ ਨੂੰ। ਉਸ ਤੋਂ ਬਾਅਦ ਜਿਹੜਾ ਆਪਣੇ ਪਰਿਵਾਰ ਵਾਲੇ ਅਤੇ ਜਿਹੜਾ ਕਾਰੋਬਾਰ ਸੀ ਇਹਨਾਂ ਦਾ, ਉਹ ਵੀ ਮੁਖੀਆ ਬਣਾਇਆ ਸੀ ਨਗਰ ਦਾ, ਉਹ ਵੀ ਨਗਰ ਵਾਲੇ ਕਹਿੰਦੇ ਨਹੀਂ ਇਹਨੂੰ ਮੁਖੀਆ ਬਣਾਉਣਾ, ਤਾਂ ਆਪਣੇ ਟਿਕਾਣੇ ਤੋਂ ਹੱਲ ਗਿਆ। ਹਾਲਾਂਕਿ ਟਿਕਾਣਾ ਤਾਂ ਬਣਿਆ ਹੁਣ ਸੀ ਉਹਦਾ ਭਾਈ ਮੰਝ ਦਾ। ਜੇ ਭਾਈ ਮੰਝ ਦੇ ਨਗਰ ਨੂੰ ਕੋਈ ਯਾਦ ਕਰਦਾ ਨਾ, ਮੰਝ ਕਰਕੇ ਯਾਦ ਕਰਦਾ।
ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮਤਲਬ ਕਸਵੱਟੀ ਪਈ ਹੈ। ਇਹ ਜਿਹੜਾ ਕਾਰੋਬਾਰ ਜੋ ਕੁਝ ਹੋਇਆ, ਕਿਸੇ ਦੀ ਹਿੰਮਤ ਨਹੀਂ ਹੈ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਕੋਈ ਆ ਜਾਏ, ਸਤਿਗੁਰੂ ਤਾਂ ਕਹਿੰਦੇ ਨੇ ਤਾਤੀ ਬਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਕਿ ਤੱਤੀ ਵਾ ਨਹੀਂ ਲੱਗਣ ਦਿੰਦੇ। ਭਾਈ ਮੰਝ ਤੋਂ ਕੋਈ ਉਹਦਾ ਚੌਧਰਪਣਾ ਲੈ ਸਕਦਾ ਸੀ? ਇਹ ਘਰ ਦੇ ਵਿੱਚ ਤਰੱਕੀਆਂ ਹੋਣੀਆਂ ਸੀ, ਕਾਰੋਬਾਰ ਦੇ ਵਿੱਚ ਸਤਿਗੁਰੂ ਕਹਿੰਦੇ ਦਸ ਗੁਣਾ ਵੱਧਦਾ, ਪਰ ਗੁਰੂ ਦੀ ਕਸਵੱਟੀ ਪਈ ਸੀ ਭਾਈ ਮੰਝ ਤੇ, ਕਿਉਂਕਿ ਉਹਨਾਂ ਉਧਰੋਂ ਛੱਡ ਕੇ ਇੱਧਰੋਂ ਮਨ ਲਾਉਣਾ ਬੜਾ ਮੁਸ਼ਕਲ ਹੁੰਦਾ ਹੈ ਕਿ ਇਹ ਲਾਉਂਦਾ ਜਾਂ ਨਹੀਂ ਲਾਉਂਦਾ। ਤਾਂ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਇਹਦਾ ਮਨ ਲੱਗਿਆ, ਗੁਰੂ ਨੇ ਐਸਾ ਬਣਾਇਆ, ਉਹ ਕਹਿੰਦੇ ਨੇ ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ। ਜਿਵੇਂ ਕਹਿੰਦੇ ਭਾਈ ਤੈਨੂੰ ਅੰਦਰ ਤੇਰੇ ਸਾਡੇ ਅੰਦਰ ਪ੍ਰੇਮ ਹੈ ਨਾ, ਸਾਡੇ ਅੰਦਰ ਵੀ ਉਨਾ ਹੀ ਪ੍ਰੇਮ ਹੈ ਆਪਣੇ ਪਿਆਰਿਆਂ ਦੇ ਪ੍ਰਤੀ। ਇੱਦਾਂ ਸਤਿਗੁਰੂ ਆਪਣੇ ਪਿਆਰੇ ਨੂੰ ਕਹਿੰਦੇ ਨੇ ਕਿ ਜਿਹੜਾ ਕਹੋ ਨਾਨਕ ਜਨ ਕੈ ਸਦ ਕਾਮ, ਜਨ ਦੇ ਲਈ ਤਾਂ ਸਦਾ ਹੀ ਇਹ ਕਾਮ ਹੈ, ਹਾਏ ਇਹ ਕੰਮ ਹੈ ਕਿ ਗੁਰੂ ਨੂੰ ਰਿਝਾਇਆ ਜਾਵੇ। ਬਾਰੰ ਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਹੋ ਮਨ ਤਨ ਤਰਪੀਐ। ਤਰਪੀਐ ਹੋਣਾ ਨਾ, ਇਸ ਦਾ ਤ੍ਰਿਪਤ ਹੋਣਾ, ਕਿਵੇਂ ਹੋਇਆ ਜਾਵੇ, ਰੱਜ ਕਿਵੇਂ ਆਵੇ। ਰੱਜ ਕਿਸੇ ਨੂੰ ਨਹੀਂ ਆਇਆ, ਨਾ ਮਾਇਆ ਕਰਕੇ, ਨਾ ਰੁਤਬਿਆਂ ਕਰਕੇ, ਅਤੇ ਨਾ ਐਸ਼ੋ ਆਰਾਮ ਦੀ ਜ਼ਿੰਦਗੀ ਕਿਸੇ ਚੀਜ਼ ਕਰਕੇ, ਨਾ ਖਾਣ ਪੀਣ ਕਰਕੇ ਅੱਜ ਤੱਕ ਰੱਜ ਕਿਸੇ ਨੂੰ ਆਇਆ ਨਹੀਂ ਤੇ ਨਾ ਆਵੇਗਾ, ਕਿਉਂਕਿ ਰੱਜ ਸਿਰਫ ਪਰਮਾਤਮਾ ਦੇ ਨਾਮ ਦੇ ਨਾਲ ਆਉਂਦਾ। ਰੱਜ ਜਦੋਂ ਆ ਜਾਂਦਾ ਹੈ ਇਨਸਾਨ ਨੂੰ, ਉਹ ਕੁੱਲੀਆਂ ਦੇ ਵਿੱਚ ਬਹਿ ਕੇ ਵੀ ਸੁਖੀ ਹੈ। ਜਿਹਦੇ ਕੋਲ ਰੱਜ ਨਹੀਂ ਹੈ ਨਾ, ਮਹਿਲਾਂ ਦੇ ਵਿੱਚ ਬੈਠਾ ਵੀ ਦੁਖੀ ਹੈ। ਜਿਹਦੇ ਕੋਲ ਰੱਜ ਹੈ ਉਹ ਪੈਦਲ ਜਾ ਰਿਹਾ ਹੈ, ਆਨੰਦ ਦੇ ਵਿੱਚ ਹੈ, ਖੁਸ਼ੀਆਂ ਦੇ ਵਿੱਚ ਹੈ, ਅਤੇ ਜਿਹਦੇ ਕੋਲ ਰੱਜ ਨਹੀਂ ਹੈ, ਮਹਿੰਗੀ ਗੱਡੀਆਂ ਦੇ ਵਿੱਚ ਜਾ ਰਿਹਾ, ਦੁਖੀ ਉਹਨਾਂ ਦੇ ਵਿੱਚ ਵੀ ਹੈ। ਰੱਜ ਆਉਂਦਾ ਪਰਮਾਤਮਾ ਦੇ ਨਾਮ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਰੱਜ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਨੇ ਹੋਣੀਆਂ ਜ਼ਰੂਰੀ ਨੇ, ਸਮੇਂ ਦੇ ਨਾਲ ਇਨਸਾਨ ਨੂੰ ਚੱਲਣਾ ਚਾਹੀਦਾ, ਕਦਮ ਮਿਲਾ ਕੇ ਚੱਲੇ ਸਮੇਂ ਦੇ ਨਾਲ। ਇਹ ਨਹੀਂ ਕਹਿੰਦੇ ਸਤਿਗੁਰੂ ਕਿ ਇੱਕੀਵੀਂ ਸਦੀ ਚੱਲਦੀ ਹੈ, ਸਾਡਾ ਵੀਹਵੀਂ ਸਦੀ ਦੇ ਵਿੱਚ ਸਿੱਖ ਜੀਵੇ, ਚੱਲੇ ਕਦਮ ਦੇ, ਪਰ ਗੁਰੂ ਦੀ ਯਾਦ ਵੀ, ਗੁਰੂ ਦਾ ਪ੍ਰੇਮ ਵੀ ਨਾਲ ਹੋਵੇ। ਸਤਿਗੁਰੂ ਤਾਂ ਵਾਰ-ਵਾਰ ਕਹਿੰਦੇ ਨੇ ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਦੁੱਖ ਤਾਂ ਤੇਰੇ ਨੇੜੇ ਨਾ ਆਵੇ। ਸਤਿਗੁਰੂ ਕਹਿੰਦੇ ਤੂੰ ਦੁੱਖ ਕਮਾ ਰਿਹਾ ਹੈ, ਦੁੱਖਾਂ ਤੇਰੇ ਕੋਹਾਂ ਦੂਰ ਹੋਣ ਤੇਥੋਂ, ਪਰ ਬਦਕਿਸਮਤੀ ਹੈ ਨਾ ਤੇਰੀ, ਤੂੰ ਕਮਾ ਰਿਹਾ, ਰੱਬ ਦਾ ਨਾਮ ਵਿਸਾਰ ਦਿੱਤਾ, ਰੱਬ ਦੀ ਯਾਦ ਵਿਸਾਰ ਦਿੱਤੀ ਹੈ, ਦੁੱਖ ਤੂੰ ਕਮਾ ਰਿਹਾ ਪਿਆਰਿਆ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਜੁੜ, ਗੁਰੂ ਦੇ ਚਰਨਾਂ ਦੇ ਵਿੱਚ ਆਨੰਦ ਹੈ, ਗੁਰੂ ਦੇ ਚਰਨਾਂ ਦੇ ਵਿੱਚ ਖੁਸ਼ੀਆਂ ਨੇ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।